ਇਹ ਗਦਰੀ ਯੋਧਿਆਂ ਦੀ ਲਾਸਾਨੀ ਕੁਰਬਾਨੀ ਅਤੇ ਗੁਰੂ ਨਾਨਕ ਜਹਾਜ਼ ਦੀ ਮਿਸਾਲੀ ਯਾਤਰਾ ਨੂੰ ਸਮਰਪਿਤ ਹੋਵੇਗਾ ਤੇ ਸਹਿਜਮਨ ਰੈਕਟ ਤੇ ਬਾਕੀ ਮੇਰੇ ਸਾਥੀਆਂ ਵੱਲੋਂ ਕਰਵਾਇਆ ਜਾ ਰਿਹਾ ਜੀ।
ਅਸੀਂ ਜੇ ਅੱਜ ਕੈਨੇਡਾ ਦੀ ਧਰਤੀ ਤੇ ਸੁੱਖ ਮਾਣ ਰਹੇ ਹਾਂ, ਇਸ ਦਾ ਬਹੁਤ ਵੱਡਾ ਸਿਹਰਾ ਜਿਹੜਾ ਉਹ ਸਾਡੇ ਜਿਹੜੇ ਪੂਰਵਜ ਆ, ਗਦਰੀ ਬਾਬੇ ਆ, ਉਹਨਾਂ ਦੇ ਸੰਘਰਸ਼ ਤੋਂ ਸਾਨੂੰ ਇਹ ਪ੍ਰਾਪਤ ਹੋਇਆ। ਇਹ ਜਿਹੜਾ ਪ੍ਰੋਗਰਾਮ ਹੋਵੇਗਾ, ਇਹ ਕੇਵਲ ਤੇ ਕੇਵਲ ਗਦਰੀ ਬਾਬਿਆਂ ਨੂੰ ਸਮਰਪਿਤ ਹੋਵੇਗਾ, ਉਹਨਾਂ ਦੀ ਸੋਚ ਨੂੰ ਸਮਰਪਿਤ ਹੋਵੇਗਾ ਤੇ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨੇ ਆ। ਸੋ ਆਓ Calgary ਨਿਵਾਸੀਓ, ਸਾਰੇ ਇਕੱਠੇ ਹੋ ਕੇ ਚਾਰ ਅਗਸਤ ਨੂੰ ਆਪਾਂ ਫਾਲਕਨ ਰਿਜ ਕਮਿਊਨਿਟੀ ਸੈਂਟਰ 'ਚ ਜਿਹੜਾ ਪ੍ਰੋਗਰਾਮ ਗੁਰੂ ਘਰ ਤੋਂ ਆਰੰਭ ਹੋਊਗਾ, ਇੱਥੋਂ ਮੋਟਰਸਾਈਕਲ ਰੈਲੀ ਸ਼ੁਰੂ ਹੋਊਗੀ ਤੇ ਫਿਰ ਆਪਾਂ ਉੱਥੇ ਚੱਲ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਨਿਰੋਲ ਸਿਰਫ ਗਦਰੀ ਬਾਬਿਆਂ ਨਾਲ ਸਮਰਪਿਤ ਪ੍ਰੋਗਰਾਮ ਹੋਊਗਾ।
ਅਸੀਂ ਇਕੱਠੇ ਹੋ ਕੇ ਇੱਕ ਹੰਭਲਾ ਮਾਰੀਏ ਤੇ ਹੰਭਲਾ ਮਾਰ ਕੇ ਜੋ ਸਾਡੇ ਗਦਰੀ ਯੋਧਿਆਂ ਨੇ ਅ, ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਨੂੰ ਨਾ ਭੁੱਲੀਏ। ਤੇ ਗਦਰੀ ਯੋਧਿਆਂ ਦੇ ਮੇਲੇ ਹੋਰ ਵੀ ਲੱਗਦੇ ਆ, ਪਰ ਇਹ ਸਾਡੀ ਇੱਕ ਗੁਜ਼ਾਰਿਸ਼ ਆ ਕਿ ਇਹ ਪਿਓਰ ਐਨ ਬਿਲਕੁਲ ਜਿੱਦਾਂ ਗਦਰੀ ਬਾਬੇ ਯੋਧਿਆਂ ਨੂੰ ਸਮਰਪਿਤ ਪ੍ਰੋਗਰਾਮ ਹੋਊਗਾ। ਤੇ ਜਿੱਦਾਂ ਵੀਰ ਹੋਣਾਂ ਨੇ ਦੱਸਿਆ, ਅੰਕਲ ਜੀ ਨੇ ਵੀ, ਕਿ ਮੋਟਰਸਾਈਕਲ ਦੀ ਰੈਲੀ ਨਿਕਲੂਗੀ ਪ੍ਰੋਪਰ, ਉਹਦੇ ਵਿੱਚ ਫਿਰ ਫਾਲਕਨ ਰਿਜ ਦੇ ਵਿੱਚ ਆਪਣੇ ਹਾਲ ਦੇ ਵਿੱਚ ਮਨਾਇਆ ਜਾਵੇਗਾ।